ਆਹ ਦੇਖੋ ਜੀ, ਕਿੱਥੋਂ ਕਿੱਥੋਂ ਪਾਣੀ ਚੋ ਰਿਹਾ, ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਇੱਕ, ਠੀਕ ਹੈ ਜੀ, ਇਹ ਆ ਦੇਖੋ, ਦੋ, ਪੰਜ, ਛੇ, ਯਾਨੀ ਕਿ ਸੱਤ ਅੱਠ ਜਗ੍ਹਾ ਤੋਂ ਇਹ ਪਾਣੀ ਚੋ ਰਿਹਾ। ਹੁਣ ਵੀਹ ਤੋਂ ਉੱਪਰ ਕੰਪਲੇਂਟਾਂ ਕਰ ਚੁੱਕੇ ਹਾਂ ਅਸੀਂ, ਫੋਨ ਕਰ ਚੁੱਕੇ ਹਾਂ। ਇਹ ਟੈਂਕ ਤ੍ਰਿਪੜੀ ਕੀਤਾ ਸੀ, ਉਹ ਕਹਿੰਦੇ ਜੀ ਇਹ ਟੈਂਕ ਫੋਨ ਕਰੋ। ਠੀਕ ਹੈ ਜੀ, ਇਹ ਟੈਂਕ ਵਾਲਿਆਂ ਨੂੰ ਅਸੀਂ ਪੰਜਾਹ ਫੋਨ ਮਾਰ ਚੁੱਕੇ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ। ਤੁਹਾਨੂੰ ਦਿਖਾਣਾ ਰਹੋ ਕਿੱਥੇ ਤੱਕ ਚਿੱਕੜ ਜਾ ਰਿਹਾ। ਦੇਖੋ, ਇਹ ਸਾਰਾ ਗਲੀ ਚਿੱਕੜ ਹੋ ਗਿਆ, ਉੱਥੇ ਦੇਖੋ ਕਿੱਡਾ ਪਾਣੀ ਭਰ ਰਿਹਾ, ਸਮਝ ਨਹੀਂ ਆ ਰਹੀ। ਹੁਣ ਸਾਨੂੰ ਇਹ ਦੱਸੋ ਵੀ ਅਸੀਂ ਕਿਹਨੂੰ ਫੋਨ ਕਰੀਏ, ਕਿਉਂਕਿ ਅਸੀਂ ਪਰੇਸ਼ਾਨ ਹੋ ਗਏ ਹਾਂ ਇਸ ਤੋਂ। ਇਹਦੇ ਨਾਲ ਸਾਰੀ ਸੜਕ ਜਿਹੜੀ ਉਹ ਦੱਬ ਚੁੱਕੀ ਹੈ, ਕਿਉਂਕਿ ਅਗਰ ਇੱਕ ਵਾਰੀ ਸੜਕ ਬੈਠ ਗਈ, ਕਿਉਂਕਿ ਐਮ ਸੀ ਸਾਹਿਬ ਤਾਂ ਸਾਡੇ ਮੁਹੱਲੇ 'ਚ ਅੱਜ ਤੱਕ ਵੜੇ ਹੀ ਨਹੀਂ। ਠੀਕ ਹੈ ਜੀ, ਸਾਨੂੰ ਤਾਂ ਹੁਣ ਪਤਾ ਲੱਗਿਆ ਵੀ ਸਾਡੇ ਮੁਹੱਲੇ ਦਾ ਐਮ ਸੀ ਕਿਹੜਾ, ਕਿਉਂਕਿ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ, ਉਹ ਅੱਜ ਤੱਕ ਨਹੀਂ ਆਏ ਤਾਂ ਅੱਗੇ ਵੀ ਸੇ ਕੰਮ ਕੀ ਹੈ। ਠੀਕ ਹੈ ਜੀ, ਉਹ ਉਹਨਾਂ ਨੇ ਕੀਤੇ ਨਹੀਂ। ਤਾਂ ਆਪਾਂ ਇਹੀ ਬੇਨਤੀ ਕਰਦੇ ਹਾਂ ਮੇਅਰ ਸਾਹਿਬ ਨੂੰ ਵੀ ਵੀ ਥੋੜ੍ਹਾ ਜਿਹਾ ਗੌਰ ਕੀਤਾ ਜਾਏ, ਕੋਈ ਕੰਮ ਨਹੀਂ ਹੋ ਰਿਹਾ, ਸਾਰੀ ਸੜਕ ਦੱਬ ਰਹੀ ਹੈ, ਇਹ ਰਾਹ ਸਾਰਾ ਬੰਦ ਹੋ ਗਿਆ। ਦੇਖੋ, ਪਾਣੀ ਚੌਵੀ ਘੰਟੇ ਚੱਲਦਾ ਰਹਿੰਦਾ ਹੈ, ਸਰਕਾਰੀ ਟੂਟੀ ਦਾ ਪਾਣੀ ਹੈ ਜੀ, ਸਰਕਾਰੀ ਪੈਪ ਟੁੱਟਿਆ, ਜਦੋਂ ਪਾਣੀ ਆਉਂਦਾ ਉਦੋਂ ਚੋਣ ਲੱਗ ਜਾਂਦਾ, ਗਲੀ ਭਰ ਜਾਂਦੀ ਹੈ ਸਾਰੀ। ਉਹ ਦੇਖੋ ਨਦੀ ਬਣੀ ਪਈ ਹੈ, ਲੋਕ ਪਰੇਸ਼ਾਨ ਹੋ ਰਹੇ ਨੇ। ਕੱਲ੍ਹ ਨੂੰ ਇਹ ਸੜਕ ਦੱਬ ਗਈ, ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਫਿਰ ਮੁੜ ਕੇ ਬਣਨੀ ਨਹੀਂ। ਤੁਹਾਨੂੰ ਵੀ ਪਤਾ ਜੀ, ਇੱਕ ਵਾਰੀ ਸੜਕ ਟੁੱਟ ਗਈ ਫਿਰ ਮਿੰਨਤਾਂ ਕਰਦੇ ਰਹਿ ਜਾਂਗੇ, ਫਿਰ ਸੜਕ ਨਹੀਂ ਬਣਨੀ ਇਹ। ਤਾਂ ਹੱਥ ਜੋੜ ਕੇ ਬੇਨਤੀ ਹੈ ਮੇਅਰ ਸਾਹਿਬ ਜਾਂ ਇਹ ਟੈਂਕ ਤੋਂ ਜਿਹੜੇ ਵੀ ਹੈਗੇ ਨੇ ਵਾਟਰ ਸਪਲਾਈ ਵਾਲੇ, ਹੱਥ ਜੋੜ ਕੇ ਬੇਨਤੀ ਹੈ ਵੀ ਇਹਦੇ 'ਤੇ ਧਿਆਨ ਥੋੜ੍ਹਾ ਧਿਆਨ ਦਿੱਤਾ ਜਾਏ। ਠੀਕ ਹੈ ਜੀ।
ਇਹ ਪਾਣੀ ਲੀਕ ਹੋ ਰਿਹਾ ਜੀ, ਦੇਖੋ ਆ ਤਿੰਨ ਚਾਰ ਜਗ੍ਹਾ ਤੋਂ ਲੀਕ ਹੋ ਰਿਹਾ ਹੈ। ਉਰੇ ਮਕਾਨ ਬਣ ਰਿਹਾ, ਲਗਾਤਾਰ ਵੱਡੇ ਵੱਡੇ ਟਿੱਪਰ ਆ ਰਹੇ ਹੈ। ਕੰਪਲੇਂਟ ਵੀ ਕਰੀ ਹੈ ਪਰ ਕੋਈ ਹੱਲ ਨਹੀਂ ਹੋ ਰਿਹਾ। ਪਾਣੀ ਲੀਕ ਹੋ ਰਿਹਾ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਇਹ ਮਕਾਨ ਬਣ ਰਹੇ ਹੈ। ਵੈਸੇ ਹੁਣ ਇਹ ਡੀਲਰ ਨੂੰ ਕਿਹਾ, ਇਕੱਠੇ ਹੀ ਪੰਜ ਛੇ ਮਕਾਨ ਬਣ ਰਹੇ, ਡੀਲਰ ਨੂੰ ਕਿਹਾ ਵੈਸੇ ਵੀ ਭਾਈ ਆਹ ਠੀਕ ਕਰਾਓ, ਤੁਹਾਡੇ ਕਰਕੇ ਟੁੱਟਿਆ, ਬਟ ਹਾਲੇ ਤੱਕ ਕੋਈ ਆਇਆ ਨਹੀਂ। ਕਹਿੰਦੇ ਜੀ ਅਸੀਂ ਕੰਪਲੇਂਟ ਕਰਾਤੀ ਪਰ ਕੋਈ ਆਇਆ ਨਹੀਂ। ਦੇਖਦੇ ਹਾਂ ਜੀ ਸ਼ਾਮ ਤੱਕ ਵੀ ਇਹ ਹੱਲ ਕਰਾਉਂਦੇ ਆ ਕਿ ਨਹੀਂ ਕਰਾਉਂਦੇ। ਇੱਕ ਵਾਰੀ ਦੁਬਾਰਾ ਅਸੀਂ ਇਹ ਡੀਲਰ ਨੂੰ ਬੇਨਤੀ ਕਰਕੇ ਦੇਖਦੇ ਹਾਂ। ਬਟ ਸਾਡੀ ਇੱਕ ਬੇਨਤੀ ਇਹ ਹੈ ਜੀ, ਇਹਨਾਂ ਨੂੰ ਸਮਝਾਓ ਕਿ ਦਿਨ ਦਿਹਾੜੇ ਉਰੇ ਟਿੱਪਰ ਆਉਂਦੇ ਆ, ਕਈ ਵਾਰੀ ਤਾਰਾਂ ਤੋੜ ਗਏ ਬਿਜਲੀ ਦੀਆਂ, ਅਸੀਂ ਕੰਪਲੇਂਟ ਕਰਾ ਕਰਾ ਕੇ ਠੀਕ ਕਰਾਈਆਂ ਨੇ। ਇਹ ਸਾਡੇ ਮੁਹੱਲੇ ਨੂੰ ਸੜਕ ਦੱਬ ਰਹੀ ਹੈ, ਕੌਣ ਠੀਕ ਕਰਾਏਗਾ ਸਾਨੂੰ ਨਹੀਂ ਸਮਝ ਆ ਰਿਹਾ, ਕਿਉਂਕਿ ਇੱਕ ਵਾਰੀ ਅਗਰ ਸੜਕ ਦੱਬ ਗਈ ਸਾਡੇ।